ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, ਜਿਸ ਦਾ ਨਾਂ ਆ True Drishti। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ Bhai Mani Singh ji ਦੀ ਸ਼ਹਾਦਤ ਬਾਬਤ। ਦੋਸਤੋ, ਤੁਸੀਂ ਸਭ ਨੇ ਇੱਕ ਤਸਵੀਰ ਦੇਖੀ ਹੋਵੇਗੀ ਜਿਸ ਦੇ ਵਿੱਚ ਇੱਕ ਮੁਸਲਮਾਨ ਜਲਾਦ ਆਪਣੇ ਹੱਥ ਦੇ ਵਿੱਚ ਤੇਜ਼ਧਾਰ ਹਥਿਆਰ ਲੈ ਕੇ ਤੇ Bhai Mani Singh ji ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਵਾਲਾ ਹੈ। ਜੇਕਰ ਤੁਸੀਂ ਉਹ ਤਸਵੀਰ ਨਹੀਂ ਦੇਖੀ ਤਾਂ ਹੁਣ ਤੁਸੀਂ ਉਹ ਤਸਵੀਰ ਆਪਣੇ ਮੋਬਾਈਲ ਸਕਰੀਨ ਤੇ ਵੇਖ ਪਾ ਰਹੇ ਹੋਗੇ, ਜਿਸ ਦੇ ਵਿੱਚ Bhai Mani Singh ji ਉਸ ਮੁਸਲਮਾਨ ਜਲਾਦ ਨੂੰ ਹੱਥ ਦਾ ਇਸ਼ਾਰਾ ਕਰਕੇ ਕਹਿ ਰਹੇ ਹਨ ਕਿ ਉਹ ਉਹਨਾਂ ਨੂੰ ਇੱਥੋਂ ਨਹੀਂ ਸਗੋਂ ਇਸ ਉਂਗਲ ਤੋਂ ਕੱਟਣਾ ਸ਼ੁਰੂ ਕਰੇ। ਸੋ Bhai Mani Singh ji ਦਾ ਉੱਪਰ ਨੂੰ ਉਂਗਲ ਕਰਕੇ ਇਹ ਕਹਿਣਾ ਕਿ ਉਹਨਾਂ ਨੂੰ ਉਂਗਲ ਤੋਂ ਕੱਟਿਆ ਜਾਵੇ ਦਾ ਕੀ ਅਰਥ ਹੈ? ਸੋ Bhai Mani Singh ji ਉਸ ਸਮੇਂ ਦੀ ਜ਼ਾਲਮਾਨਾ ਮੁਸਲਮਾਨ ਹਕੂਮਤ ਨੂੰ ਇਸ ਉਂਗਲ ਉੱਪਰ ਕਰਕੇ ਉਹ ਕਿਸ ਰਮਜ਼ ਵੱਲ ਇਸ਼ਾਰਾ ਕਰ ਰਹੇ ਹਨ ਜਾਂ ਉਹਨਾਂ ਦਾ ਕਿਸ ਗੂੜ੍ਹ ਰਮਜ਼ ਵੱਲ ਜਿਹੜਾ ਆ ਉਹ ਧਿਆਨ ਦਿਵਾਉਣਾ ਚਾਹੁੰਦੇ ਹਨ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸੇ ਹੀ ਰਮਜ਼ ਨੂੰ ਸਮਝਣ ਦਾ ਯਤਨ ਕਰਾਂਗੇ। ਜੇਕਰ ਤੁਸੀਂ ਵੀ ਇਸ ਰਮਜ਼ ਤੋਂ ਨਹੀਂ ਜਾਣੂ ਤਾਂ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਸੋ ਇਸ ਸਾਰੀ ਗੱਲਬਾਤ ਨੂੰ ਸਮਝਣ ਦੇ ਲਈ ਅਸੀਂ ਇਸ ਤਸਵੀਰ ਨੂੰ ਧਿਆਨ ਨਾਲ ਦੇਖਦੇ ਹਾਂ ਕਿ ਇਸ ਤਸਵੀਰ ਦੇ ਵਿੱਚ ਜੋ ਸ਼ਹੀਦ ਕਰ ਰਿਹਾ ਹੈ ਉਹ ਇੱਕ ਮੁਸਲਮਾਨ ਵਿਅਕਤੀ ਹੈ ਔਰ ਜੋ ਸ਼ਹਾਦਤ ਦੇ ਰਹੇ ਹਨ ਉਹ ਇੱਕ ਗੁਰਸਿੱਖ ਹਨ। ਸ਼ਹਾਦਤ ਦਾ ਅਰਥ ਹੁੰਦਾ ਹੈ ਗਵਾਹੀ ਦੇਣਾ। ਤਾਂ ਗਵਾਹੀ ਕਿਸ ਗੱਲ ਦੀ? ਸੋ Bhai Mani Singh ji ਉੱਪਰ ਉਂਗਲ ਕਰਕੇ ਇਸ ਗੱਲ ਦੀ ਗਵਾਹੀ ਦਿੰਦੇ ਹਨ ਕਿ ਉਹ ਇੱਕੋ ਇੱਕ ਵਾਹਿਦ ਸ਼ਕਤੀ ਹੈ, ਉਹ ਅਕਾਲ ਪੁਰਖ, ਤੇ ਉਸ ਤੋਂ ਬਿਨਾਂ ਹੋਰ ਕੋਈ ਵੀ ਨਹੀਂ, ਤੇ ਅਸੀਂ ਸਭ ਉਸਦੇ ਬੱਚੇ ਹਾਂ, ਬਾਲਕ ਹਾਂ, ਤੇ ਉਹ ਸਾਡਾ ਪਾਲਣਹਾਰਾ ਹੈ, ਤੇ ਮੇਰੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਬਲ ਜਾਂ ਤਾਨ ਨਹੀਂ ਹੈ ਕਿ ਮੈਂ ਕੁਛ ਕਰ ਸਕਾਂ, ਕਿਉਂਕਿ ਸਭ ਕੁਛ ਕਰਨ ਕਰਾਵਣਹਾਰ ਪ੍ਰਭ ਦੀਨ ਦਿਆਲਾ ਉਹ ਆਪ ਹੀ ਹੈ। ਸੋ ਗੁਰਬਾਣੀ ਵਿੱਚ ਵੀ ਸਾਨੂੰ ਇੱਕ ਪੰਕਤੀ ਵਿਖਾਈ ਪੈਂਦੀ ਹੈ, ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ। ਇਸੇ ਤਰ੍ਹਾਂ ਹੀ ਇੱਕ ਹੋਰ ਪੰਕਤੀ ਵਿਖਾਈ ਪੈਂਦੀ ਹੈ, ਕਰੇ ਕਰਾਵੇ ਆਪੇ ਆਪ ਮਾਨਸ ਕੇ ਕਿਛ ਨਾਹੀ ਹਾਥ। ਸੋ ਬੰਦੇ ਦੇ ਹੱਥ ਕੁਛ ਨਹੀਂ ਹੈ, ਸੋ ਸਭ ਕੁਛ ਕਰਨ ਕਰਾਵਣ ਵਾਲਾ ਜਿਹੜਾ ਆ ਉਹ ਇੱਕੋ ਇੱਕ ਵਾਹਿਦ ਤਾਕਤ ਹੈ, ਉਹ ਅਕਾਲ ਪੁਰਖ ਵਾਹਿਗੁਰੂ ਸ਼ਕਤੀ ਹੈ। ਤੇ ਇਸ ਗੱਲ ਦੀ ਜੋ Bhai Mani Singh ji ਨੇ ਉਹ ਆਪਣੀ ਸ਼ਹਾਦਤ ਦੇ ਕੇ ਭਾਵ ਉਹ ਗਵਾਹੀ ਦਿੰਦੇ ਹਨ। ਸੋ ਤੁਸੀਂ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੂੰ ਨਮਾਜ਼ ਪੜ੍ਹਦੇ ਦੇਖਿਆ ਹੋਵੇਗਾ। ਜਦੋਂ ਉਹ ਨਮਾਜ਼ ਪੜ੍ਹਦੇ ਹਨ ਤਾਂ ਨਮਾਜ਼ ਦੇ ਵਿੱਚ ਦੋ ਤਿੰਨ ਰੁਕਨ ਹੁੰਦੇ ਹਨ। ਰੁਕਨ ਦਾ ਭਾਵ ਨਮਾਜ਼ ਦੇ ਪਾਰਟਸ ਹੁੰਦੇ ਹਨ, ਜਿਵੇਂ ਗੋਡਿਆਂ ਭਾਰ ਬੈਠਣਾ ਤੇ ਗੋਡਿਆਂ ਭਾਰ ਬੈਠ ਕੇ ਆਪਣੇ ਜਿਹੜੇ ਦੋਵੇਂ ਹੱਥ ਨੇ ਉਹ ਪੱਟਾਂ ਦੇ ਉੱਪਰ ਰੱਖ ਲੈਣੇ ਤੇ ਆਪਣਾ ਸਿਰ ਜਿਹੜਾ ਆ ਉਹ ਸੱਜੇ ਖੱਬੇ ਘੁਮਾਉਣਾ, ਜਿਸ ਦਾ ਅਰਥ ਹੁੰਦਾ ਆ ਕਿ ਇੱਧਰ ਵਾਲਿਆਂ ਦੀ ਵੀ ਸਲਾਮਤੀ ਤੇ ਇੱਧਰ ਵਾਲਿਆਂ ਦੀ ਵੀ ਸਲਾਮਤੀ। ਸੋ ਜਦੋਂ ਨਮਾਜ਼ ਅਦਾ ਕਰਨੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਅਜ਼ਾਨ ਦਿੱਤੀ ਜਾਂਦੀ ਹੈ। ਅਜ਼ਾਨ ਦਾ ਮਤਲਬ ਹੁੰਦਾ ਹੈ ਆਵਾਜ਼ ਦੇਣੀ, ਨਮਾਜ਼ ਪੜ੍ਹਨ ਵਾਸਤੇ ਸੱਦਾ ਦੇਣਾ। ਸੋ ਨਮਾਜ਼ ਦੇ ਪੜ੍ਹਨ ਤੋਂ ਪਹਿਲਾਂ ਅਜ਼ਾਨ ਦੇ ਵਿੱਚ ਅੱਲਾਹੁ ਅਕਬਰ ਦੀ ਆਵਾਜ਼ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਅਗਲੀ ਪੰਕਤੀ ਜਿਹੜੀ ਹੈ ਜਦੋਂ ਉਹ ਪੜ੍ਹੀ ਜਾਂਦੀ ਹੈ, ਜਿਸ ਨੂੰ ਕਿ ਸ਼ਹਾਦਤ ਦਾ ਕਲਮਾ ਕਿਹਾ ਜਾਂਦਾ ਹੈ, ਤੇ ਉਸ ਸਮੇਂ ਮੁਸਲਮਾਨ ਵਿਅਕਤੀ ਜਿਹੜਾ ਆ ਉਹ ਆਪਣੇ ਸੱਜੇ ਹੱਥ ਦੀ ਇਸ ਉਂਗਲ ਨੂੰ ਉੱਪਰ ਵੱਲ ਚੱਕਦਾ ਹੈ, ਜਿਸ ਨੂੰ ਅੰਗੁਸ਼ਤੇ ਸ਼ਹਾਦਤ ਕਿਹਾ ਜਾਂਦਾ ਹੈ, ਭਾਵ ਸ਼ਹਾਦਤ ਦੀ ਉਂਗਲ। ਤਾਂ ਉਹ ਸ਼ਹਾਦਤ ਦਾ ਕਲਮਾ ਪੜ੍ਹਦਿਆਂ ਹੋਇਆਂ ਇਹ ਕਹਿੰਦਾ, ਬੇਸ਼ੱਕ ਇਹ ਉਂਗਲ ਉਸਦੀ ਹੁਣੇ ਹੀ ਕੱਟੀ ਜਾਵੇ, ਪਰ ਉਹ ਇਸ ਗੱਲ ਤੇ ਯਕੀਨ ਕਰਦਾ ਹੈ, ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਉਸ ਅੱਲਾਹ ਤੋਂ ਬਿਨਾਂ ਹੋਰ ਕੋਈ ਵੀ ਤਾਕਤ ਜਿਹੜੀ ਹੈ ਉਹ ਪੂਜਣ ਦੇ ਯੋਗ ਨਹੀਂ ਹੈ। ਸੋ ਉਹ ਪੰਕਤੀ ਪੜ੍ਹੀ ਜਾਂਦੀ ਹੈ ਲਾ ਇਲਾ ਇল্লাল্ਲਾਹ, ਜਿਸ ਦਾ ਭਾਵ ਇਹੀ ਨਿਕਲਦਾ ਹੈ ਕਿ ਮੈਂ ਗਵਾਹੀ ਦਿੰਦਾ ਹਾਂ ਕਿ ਅੱਲਾਹ ਤੋਂ ਬਿਨਾਂ ਹੋਰ ਕੋਈ ਵੀ ਸ਼ਕਤੀ ਜਿਹੜੀ ਆ ਉਹ ਪੂਜਣ ਦੇ ਯੋਗ ਨਹੀਂ ਹੈ। ਸੋ ਉਹੀ ਕਰਨ ਕਰਾਵਣਹਾਰ ਹੈ, ਉਹੀ ਕੁਹਾਰ, ਜ਼ਬਾਰ, ਰਹੀਮ ਤੇ ਕਰੀਮ ਹੈ ਤੇ ਉਸ ਦੀ ਰਜ਼ਾ ਤੋਂ ਬਿਨਾਂ ਕੋਈ ਵੀ ਪੱਤਾ ਨਹੀਂ ਝੁਲਦਾ। ਸੋ Bhai Mani Singh ji ਜਦੋਂ ਸ਼ਹਾਦਤ ਦੇ ਰਹੇ ਹੁੰਦੇ ਹਨ ਤੇ ਆਪਣੀ ਉਂਗਲ ਨੂੰ ਉੱਪਰ ਕਰਕੇ ਉਸ ਜਲਾਦ ਮੁਸਲਮਾਨ ਨੂੰ ਕਹਿੰਦੇ ਹਨ ਕਿ ਭਾਈ ਅੰਗੁਸ਼ਤੇ ਸ਼ਹਾਦਤ ਅਸਲ ਕੀ ਹੁੰਦੀ ਹੈ, ਅਸੀਂ ਤੁਹਾਨੂੰ ਦੱਸਦੇ ਹਾਂ। ਅੰਗੁਸ਼ਤੇ ਸ਼ਹਾਦਤ ਤੁਸੀਂ ਇੱਕ ਉਂਗਲ ਦੇ ਕੱਟੇ ਜਾਣ ਦੀ ਗਵਾਹੀ ਦਿੰਦੇ ਹੋ, ਪਰ ਮੈਂ ਆਪਣੇ ਸਰੀਰ ਦਾ ਬੰਦ-ਬੰਦ ਕਟਵਾ ਕੇ ਇਸ ਗੱਲ ਦੀ ਗਵਾਹੀ ਦਿੰਦਾ ਹਾਂ ਕਿ ਉਸ ਇੱਕੋ ਇੱਕ ਤਾਕਤ ਤੋਂ ਬਿਨਾਂ ਹੋਰ ਕੋਈ ਵੀ ਜਿਹੜੀ ਤਾਕਤ ਆ ਉਹ ਇਸ ਦੁਨੀਆ ਤੇ ਕੰਮ ਨਹੀਂ ਕਰਦੀ। ਸੋ ਇੱਕੋ ਇੱਕ ਵਾਹਿਦ ਸ਼ਕਤੀ ਹੈ ਤੇ ਉਸ ਦੇ ਹੁਕਮ ਦੇ ਵਿੱਚ ਪੂਰੀ ਖਲਕਤ ਜਿਹੜੀ ਹੈ ਉਹ ਉਸ ਦੇ ਹੁਕਮ
'ਚ ਬੱਝੀ ਚੱਲ ਰਹੀ।
ਸੋ Bhai Mani Singh ji ਆਪਣੀ ਸ਼ਹਾਦਤ ਦੇ ਕੇ ਉਸ ਸਮੇਂ ਦੀ ਜ਼ਾਲਮਾਨਾ ਮੁਸਲਮਾਨ ਹਕੂਮਤ ਦੇ ਅੱਤਿਆਚਾਰ ਦੇ ਵਿਰੁੱਧ ਆਪਣੇ ਸੱਤਿਆਚਾਰ ਦਾ ਝੰਡਾ ਜਿਹੜਾ ਉਹ ਬੁਲੰਦ ਕਰਦੇ ਹਨ ਤੇ ਉਹਨਾਂ ਨੂੰ ਦੱਸਦੇ ਹਨ ਕਿ ਉਹ ਬੇਦੋਸ਼ੇ ਲੋਕਾਂ ਦੇ ਉੱਪਰ ਜ਼ਬਰ ਜ਼ੁਲਮ ਕਰਕੇ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਇੱਕ ਸੱਚੇ ਸੁੱਚੇ ਮੁਸਲਮਾਨ ਦੇ ਰੂਪ ਦੇ ਵਿੱਚ ਨਹੀਂ ਢਾਲ ਸਕਦੇ।
ਸੋ ਜਿਸ ਜ਼ੁਲਮ ਨੂੰ ਉਹ ਨੇਕੀ ਜਾਂ ਸਵਾਬ ਦਾ ਕੰਮ ਸਮਝ ਕੇ ਕਰ ਰਹੇ ਹਨ, ਉਹ ਕਿਸੇ ਵੀ ਕੀਮਤ ਤੇ ਸਵਾਬ ਦਾ ਕੰਮ ਨਹੀਂ ਹੋ ਸਕਦਾ, ਸਗੋਂ ਉਹ ਉਹਨਾਂ ਬੇਦੋਸ਼ ਨਿਰਦੋਸ਼ ਲੋਕਾਂ ਦੇ ਉੱਪਰ ਜ਼ਬਰ ਜ਼ੁਲਮ ਕਰ ਰਹੇ ਹਨ ਜਿਹੜੇ ਉਸ ਅੱਲਾ ਜਾਂ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਆਪਣਾ ਜੀਵਨ ਜੋ ਆ ਉਹ ਬਤੀਤ ਕਰ ਰਹੇ ਹਨ। ਸੋ ਅਜਿਹੇ ਲੋਕਾਂ ਦੇ ਉੱਪਰ ਕੀਤਾ ਗਿਆ ਜ਼ੁਲਮ ਜਿਹੜਾ ਆ ਉਹ ਕਿਸੇ ਵੀ ਕੀਮਤ ਤੇ ਸਵਾਬ ਨਹੀਂ ਹੋ ਸਕਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ।
ਸੋ ਮਿਲਦੇ।
ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।